ਅੱਜ ਤੱਕ ਇਹਨਾਂ ਕੋਣੇ ਕਿ ਇਹ ਜਿਹੜਾ ਉਹ ਆਇਆ ਚੋਬੇ ਕਿਹੜੀ ਜਗ੍ਹਾ ਜਿਹੜੀ ਇਹ ਚੋਰੀ ਦੀ ਵਾਰਦਾਤ ਹੋਈ ਹੈ ਜੀ ਕਿਹੜੀ ਜਗ੍ਹਾ ਜਿਹੜਾ ਘਟਨਾ ਹੋਈ ਚੋਰੀ ਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਰੋਡ ਜਲੰਧਰ ਜੀ ਕਿ ਚਾਰ ਚੋਰੀਆਂ ਹੋ ਚੁੱਕੀਆਂ ਹੈ ਜੀ ਕੋਈ ਸਰਾਗਰ ਮਿਲਿਆ ਠੀਕ ਹੈ ਜੀ ਇਹ ਚਾਰ ਸਾਲ ਹੋ ਗਏ ਸਿਲੰਡਰ ਚੱਕਰੀ ਤੋਂ ਉਹ ਅਜੇ ਤੱਕ ਨਹੀਂ ਮਿਲਿਆ ਕੋਈ ਸਰਾਗਰ ਕੋਈ ਮਿਲਿਆ ਹੂੰ ਉਹ ਤੇ ਸਾਈਕਲ ਚੱਕੇ ਗਏ ਤੋਂ ਹੂੰ ਦੋ ਤਿੰਨ ਸਾਈਕਲ ਚੱਕੇ ਗਏ ਜੀ ਉਹ ਤੋਂ ਬਾਅਦ ਚੋਰੀ ਜੋ ਉੱਪਰੋਂ ਬੇਸਟੂਨ ਕਰ ਰਹਾ ਹੈ ਉਹਦੀ ਚੋਰੀ ਲੱਗੀ ਨੇ ਹੂੰ ਉਸ ਘਰੇ ਬਣਾਵਾ ਖੋਲ ਕੇ ਦਰ ਕੇ ਦੌੜ ਕੇ ਚਲਾ ਗਿਆ ਹੂੰ ਤੇ ਆ ਜਿਹੜੀ ਚੋਰੀ ਹੋਈ ਹੈ ਇਹ ਤਕਰੀਬਨ ਸਾਨੂੰ ਅਸੀਂ ਕੋਠੇ ਦੇ ਦੇ ਆਰਾਮ ਕਰਦੇ ਸੀ ਹੂੰ ਜਿਹੜਾ ਜਿਹੜੀ ਡੌਗੀ ਰੱਖਿਆ ਕੋਤਤ ਹੂੰ ਐਗਰੋ ਦਾ ਨਾਇਆ ਜੀ ਉਹ ਭੌਂਕਦਾ ਸੀ ਬਹੁਤ ਹੂੰ ਅੱਗੇ ਵੀ ਅੱਜ ਕੋਈ ਨਾ ਕੋਈ ਗੱਲ ਜ਼ਰੂਰ ਹੋਣੀ ਹੈ ਜਿਹੜਾ ਕੁੱਤਾ ਭੌਂਕ ਰਿਹਾ ਹੂੰ ਇਹਨਾਂ ਕੁੱਤਾ ਇਧਰ ਭੌਂਕ ਕੇ ਕਹਿ ਦੌੜ ਕੇ ਰੁਕ ਕੋਠੇ ਦੇ ਚੜਿਆ ਕੋਠੇ ਦੇ ਉਹ ਹੀ ਇਹ ਤਕਰੀਬਨ 2:30 ਵਜੇ ਵੇਪਰੇ ਆ ਹਾਂ ਹੂੰ ਜੱਥ ਵੀ ਡੰਡਾ ਲੈ ਕੇ ਆਏ ਕਿ ਪਤਾ ਨਹੀਂ ਉਹ ਤਾਂ ਕਿਸੇ ਦਾ ਕੀ ਕੁਝ ਮਾਰ ਦੇ ਗਏ ਜੀ ਭਾਈ ਹੂੰ ਜਿਹੜੇ ਡੰਡਾ ਖੜਕਾਇਆ ਤੇ ਉਹ ਮੈਨੂੰ ਲੱਗਦਾ ਕਿ ਉਹ ਵੇਲੇ ਭੱਜਦਾ ਹੋਵੇ ਅਬੇ ਕਿੰਨੇ ਜਾਣੀ ਟੋਟ ਲੋ ਇਹ ਨਹੀਂ ਪਤਾ ਜੀ ਇੰਨਾ ਪਤਾ ਹੁੰਦਾ ਨਹੀਂ ਨੇ ਕਰੀਬ ਉਹ ਕਿੰਨੇ ਜਾਣੇ ਸੀ ਉਹ ਕਰੀਬ ਦਾ ਕੋਈ ਪਤਾ ਨਹੀਂ ਨੇ ਕੈਮਰੇ ਚ ਕਿੰਨੇ ਬੰਦੇ ਨਜ਼ਰ ਆ ਰਹੇ ਨੇ ਕੈਮਰੇ ਚ ਕੋਈ ਆ ਰਿਹਾ ਏਕਣੇ ਜਿਹੜਾ ਲਿਆ ਕਰੀਬ ਕਿੰਨਾ ਕ ਨੁਕਸਾਨ ਹੋ ਗਿਆ ਜੀ ਨੁਕਸਾਨ 50 ਹਜ਼ਾਰ ਦਾ ਨੁਕਸਾਨ ਹੋ ਗਿਆ ਠੀਕ ਹੈ ਜੀ ਇਹ ਗੱਲੇ ਚ ਕੋਈ ਲੈ ਗਏ ਜਾਂ ਕਿੱਦਾਂ ਜੀ ਲੱਲਾ ਚੋਰੀ ਕੀਤਾ ਅੱਛਾ ਜੀ ਅੱ 23 ਦਾ ਬੰਦੇ ਨੂੰ ਇਹਨੂੰ ਹੋਰ ਦੋੜ ਪਿੱਛੇ ਕਰਕੇ 50000 ਦਾ ਨੁਕਸਾਨ ਹੋ ਜਾਏਗਾ ਤਾਂ ਛੱਡ ਗਿਆ ਬਾਕੀ ਹੋਰ ਨੁਕਸਾਨ ਜਾਂ ਨਹੀਂ ਹੋ ਨੁਕਸਾਨ ਆਪਣਾ ਨਾਮ ਬੋਲ ਦਿਓ ਜੀ ਨਾਮ ਸੰਤ ਦੇ ਦਰਸ਼ਨੀ ਜੀ ਦਰਸ਼ਨੀ ਠੀਕ ਹੈ ਜੀ ਮੇਰਾ ਨਵਿੰਦਰ ਪੰਗਾ ਸੰਝਾ ਸਮਾਜ ਬੈਲਰੋ ਸੈਟੀ ਦਾ ਪਤਾਨ ਜੀ ਮਲਾਵਪੁਰਾ ਸਰ ਕੀ ਕੀ ਵਾਕੀ ਮਾਮਲਾ ਕਿ ਵਿਆਸ ਸਰ ਜੀ ਮਾਹਵਲੇ ਹੋ ਜੀ ਕਿ ਸ਼ਹਿਰ ਦੇ ਵਿੱਚ ਜਿਵੇਂ ਬਹੁਤ ਸਾਰੀਆਂ ਚੋਰੀਆਂ ਜੀ ਲੁੱਟਾਂ ਖੋਹਾਂ ਵਰਦਾ ਤਾਂ ਹੋ ਰਹੀਆਂ ਹੂੰ ਉਸੇ ਤਰ੍ਹਾਂ ਹੀ ਅੱਜ ਸਾਡੇ ਸ਼੍ਰੀ ਗੁਰੂ ਅਰਦਾਸ ਪਵਨ ਲਿੰਕ ਰੋਡ ਦੇ ਉੱਤੇ ਰਾਤ 2 ਵਜੇ ਦੇ ਕਰੀਬ ਚੋਰ ਦਾਖਲ ਹੋਏ। ਹੋਰ ਇਸ ਗੁਰਦਰਾ ਸਾਹਿਬ ਦੇ ਵਿੱਚ ਪਵਨ ਦੇ ਵਿੱਚ ਇਹ ਚੌਥੀ ਵਾਰ ਹੋ ਜਾਂਦਾ ਹੈ। ਅੱਜ ਤੱਕ ਪੁਲਿਸ ਜਿਹੜੀ ਹੈ ਅਸੀਂ ਪੁਲਿਸ ਨੂੰ ਕਈ ਵਾਰੀ ਮਿਲੇ ਆ। ਸੀਪੀ ਸਾਹਿਬ ਨੂੰ ਕਈ ਵਾਰੀ ਮਿਲੇ ਆ। ਅੱਜ ਤੱਕ ਚਾਰ ਚੋਰੀਆਂ ਦੀ ਕੋਈ ਵੀ ਜਿਹੜੀ ਹੈ ਵਾਰਦਾਤ ਹੋਈ ਹੈ ਉਹ ਟ੍ਰੇਸ ਨਹੀਂ ਹੋ ਪੁਲਿਸ ਕਰ ਸਕਦੀ। ਔਰ ਦਿਨ ਹੋਵੇ ਪਰਸੋਂ ਚੌਥ ਇੱਕ ਮੋਟਰਸਾਈਕਲ ਅੰਦਰੋਂ ਹੀ ਗੁਰਦਾਰ ਸਾਹਿਬ ਚ ਕੋਈ ਚੋਰੀ ਚੱਕ ਕੇ ਲੈ ਗਿਆ ਦਿਨੇ ਇਹ ਕਿੰਨੀ ਗੱਲ ਹੈ ਜੀ ਇਹ ਤਿੰਨ ਚਾਰ ਦਿਨ ਹੋ ਗਏ ਇਸ ਗੱਲ ਉਹ ਵੀ ਟ੍ਰੇਸ ਨਹੀਂ ਹੋ ਸਕਿਆ ਠੀਕ ਹੈ ਫਿਰ ਸਾਈਕਲ ਚੱਕ ਕੇ ਫਿਰ ਦੋ ਸਿਲੰਡਰ ਚੱਕ ਕੇ ਲਗੇ ਰਾਤ ਨੂੰ ਪੁਲਿਸ ਚੋਰ ਨਹੀਂ ਪਤਾ ਲੱਗਾ ਜੀ ਅੱਜ ਜਿਹੜੀ ਬਾਤ ਆਤ ਹੈ ਬੜੀ ਚੋਰਾਂ ਦੀ ਹਿੰਮਤ ਹੈ ਕਿ ਗੁਰਦਾਰ ਸਾਹਿਬ ਚ ਵੜ ਕੇ ਦਰਜੇ ਨੂੰ ਤੱਕ ਕੇ ਵਿੱਚ ਅੰਦਰ ਮੰਦਾ ਵੜ ਜਾਣਾ ਔਰ ਲੰਮੇ ਬੈ ਕੇ ਉਹਨਾ ਨੇ ਔਰ ਕੈਮਰੇ ਉੱਪਰ ਲਿਫਾਫੇ ਚੜਾ ਦੇ ਨੇ ਤਾਂ ਤਾਂ ਕਿ ਪਤਾ ਨਾ ਲੱਗੇ ਤੋਂ ਜਿਹੜੀ ਆ 45 ਤੋਂ 50000 ਰੁਪਏ ਦਾ ਗੋਲਕ ਜਿਹੜੀ ਸੰਗਤਾਂ ਦੀ ਜਿਹੜੀ ਪੇਟਾ ਕੀਤੀ ਸੀ ਉਹ ਲੈ ਗਿਆ। ਕਰੀਬ ਕਿੰਨੇ ਜਾਣੇ ਸੀ ਉਹ ਜੀ? ਕੈਮਰੇ ਦੇ ਵਿੱਚ ਤੇ ਅੰਦਰ ਜਿਹੜਾ ਵਿਅਕਤੀ ਕੋਈ ਆਇਆ। ਹੋ ਸਕਦਾ ਪਰ ਉਹਦੇ ਸਾਥੀ ਹੋਣ ਪਰ ਬੋਧਨ ਨੂੰ ਪਤਾ ਨਹੀਂ ਲੱਗਾਈ ਤੱਕ ਥਾਣਾ ਕਿਹੜਾ ਪੈਂਦਾ ਜੀ ਥਾਣਾ ਡਿਵੀਜ਼ਨ ਨੰਬਰ 6 ਪੈਂਦਾ ਜੀ ਇਸ ਬੰਦੇ ਇਸ ਕਿਹਾ ਕਰਤੀ ਸੀ ਪੁਲਿਸ ਨੇ ਪੁਲਿਸ ਨੇ ਕੰਪਲੀਟ ਕਰ ਚੁੱਕੀ ਹੈ ਪੁਲਿਸ ਆ ਚੁੱਕੀ ਹੈ ਜੀ ਠੀਕ ਹੈ ਅਸੀਂ ਪੁਲਿਸ ਨੂੰ ਪੂਰਾ ਜ਼ੋਰ ਬੇਨਤੀ ਕਰਦੇ ਹਾਂ ਕਿ ਇਸ ਵਾਰਦਾਤ ਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਟ੍ਰੇਸ ਕਰਾਇਆ ਜਾਵੇ ਨਹੀਂ ਤੇ ਅਸੀਂ ਜਿਹੜੀ ਪੂਰੀ ਸੰਤ ਲੈ ਕੇ ਥਾਣੇ ਤੇ ਘਰਾਵ ਕਰਾਂਗੇ ਐਸੇ ਜੋ ਘਰਾਵ ਕਰਾਂਗੇ ਸੀਬੀ ਦੇ ਕੋਲ ਪੇਸ਼ ਆਵਾਂਗੇ ਠੀਕ ਜਾ ਕੁਰੀਬ ਧੰਨਵਾਦ